ਡੇਰਾ ਬਾਬਾ ਨਾਨਕ ਰਾਵੀ ਦਰਿਆ 'ਚ ਪਾਣੀ ਦਾ ਪੱਧਰ ਵਧਣ ਕਾਰਨ ਲੋਕਾਂ ਨੂੰ ਹੜ੍ਹ ਦਾ ਡਰ ਸਤਾਉਣ ਲੱਗਾ। ਜ਼ਿਲ੍ਹਾ ਪ੍ਰਸ਼ਾਸਨ ਨੇ ਉੱਜ ਅਤੇ ਰਾਵੀ ਦਰਿਆ ਦੇ ਨੇੜੇ ਰਹਿੰਦੀ ਵਸੋਂ ਨੂੰ ਚੌਕਸ ਰਹਿਣ ਦੀ ਅਪੀਲ ਕੀਤੀ। 1.5 ਲੱਖ ਕਿਊਸਿਕ ਪਾਣੀ ਹੋਰ ਛੱਡੇ ਜਾਣ ਤੋਂ ਬਾਅਦ ਨੇੜਲੇ ਪਿੰਡਾਂ ਦੇ ਲੋਕਾਂ ਵਿੱਚ ਸਹਿਮ ਦਾ ਮਾਹੌਲ। ਪਹਾੜੀ ਖੇਤਰਾਂ ਵਿੱਚ ਹੋ ਰਹੀ ਲਗਾਤਾਰ ਬਾਰਿਸ਼ ਕਾਰਨ ਦਰਿਆਵਾਂ ਅਤੇ ਨਾਲਿਆਂ ਵਿੱਚ ਪਾਣੀ ਦਾ ਪੱਧਰ ਵੱਧ ਗਿਆ ਹੈ, ਜਿਸ ਤਹਿਤ ਬੀਤੇ ਕੱਲ੍ਹ ਉੱਜ ਦਰਿਆ ਅਤੇ ਰਣਜੀਤ ਸਾਗਰ ਡੈਮ 'ਚੋਂ 1.5 ਲੱਖ ਕਿਊਸਿਕ ਪਾਣੀ ਦਰਿਆ ਰਾਵੀ ਵਿੱਚ ਛੱਡਿਆ ਗਿਆ ਸੀ। ਭਾਵੇਂ ਕਿ ਕੱਲ੍ਹ ਰਾਵੀ ਦਰਿਆ ਵਿੱਚ ਪਾਣੀ ਦਾ ਪੱਧਰ ਘੱਟ ਸੀ, ਪਰ ਅੱਜ ਦੁਬਾਰਾ 1.5 ਲੱਖ ਕਿਊਸਿਕ ਪਾਣੀ ਛੱਡੇ ਜਾਣ ਤੋਂ ਬਾਅਦ ਲਗਾਤਾਰ ਪਾਣੀ ਦਾ ਪੱਧਰ ਵੱਧ ਰਿਹਾ ਹੈ, ਜਿਸ ਨੂੰ ਲੈ ਕੇ ਹੁਣ ਲੋਕਾਂ ਨੂੰ ਹੜ੍ਹ ਦਾ ਡਰ ਸਤਾਉਣ ਲੱਗ ਪਿਆ ਹੈ। ਇਸ ਸੰਬੰਧੀ ਜਦੋਂ ਪੱਤਰਕਾਰਾਂ ਵੱਲੋਂ ਰਾਵੀ ਦਰਿਆ ਉੱਪਰ ਬਣੇ ਕੱਸੋਵਾਲ ਬ੍ਰਿਜ ਤੇ ਖੜੇ ਲੋਕਾਂ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦੱਸਿਆ ਕਿ ਕੁਝ ਸਮਾਂ ਪਹਿਲਾਂ ਡੀਸੀ ਅਜਨਾਲਾ ਵੱਲੋਂ ਮੌਕਾ ਵੇਖ ਕੇ ਗਏ ਸਨ। ਸਥਾਨਕ ਲੋਕਾਂ ਨੇ ਦੱਸਿਆ ਕਿ ਬੀਤੇ ਕੱਲ੍ਹ ਪਾਣੀ ਦਾ ਪੱਧਰ ਘੱਟ ਸੀ, ਪਰ ਅੱਜ ਲਗਾਤਾਰ ਪਾਣੀ ਦਾ ਪੱਧਰ ਨਾਲ ਫਸਲਾਂ ਵਿੱਚ ਪਾਣੀ ਭਰਨ ਦਾ ਖਦਸ਼ਾ ਜਤਾਇਆ ਜਾ ਰਿਹਾ ਹੈ। ਲੋਕਾਂ ਨੇ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਰਾਵੀ ਦਰਿਆ ਵਿੱਚ ਪਾਣੀ ਇੱਕਦਮ ਛੱਡਣ ਦੀ ਬਜਾਏ ਥੋੜ੍ਹਾ-ਥੋੜ੍ਹਾ ਕਰਕੇ ਛੱਡਿਆ ਜਾਵੇ। ਉਧਰ ਆਰਮੀ ਦੇ ਅਧਿਕਾਰੀਆਂ ਅਤੇ ਲੋਕਲ ਪ੍ਰਸ਼ਾਸਨ ਵੱਲੋਂ ਹੜ੍ਹ ਦੀ ਸਥਿਤੀ ਨਾਲ ਨਜਿੱਠਣ ਲਈ ਪੁਖਤਾ ਪ੍ਰਬੰਧ ਕੀਤੇ ਗਏ ਹਨ।
ਜ਼ਿਲ੍ਹਾ ਅੰਮ੍ਰਿਤਸਰ। ਮੈਂ ਇਸ ਟਾਈਮ ਘਣੀਏ ਨੂੰ ਜਾਣ ਵਾਲਾ ਜਿਹੜਾ ਪੁਲ ਆ, ਉੱਤੇ ਖੜਾ ਆ ਤੇ ਰਾਤ ਦਾ ਜਿਹੜਾ ਪਾਣੀ ਛੱਡਿਆ ਸੀ, ਉਹ ਰਾਤੀ ਪਹੁੰਚ ਗਿਆ ਸੀ ਤੇ ਕੁਛ ਹੁਣ ਮੈਂ ਵੀ ਅਜੇ ਪਿੱਛੇ ਹੋਰ ਛੱਡ ਦਿੱਤਾ ਤੇ ਇਹ ਵੀ ਖਤਰੇ ਤੋਂ ਬਾਹਰ ਹੀ ਜਾਣ ਡਿਆ ਜੀ ਅਜੇ।
ਕੱਲ ਤੁਸੀਂ ਸਰ ਮੌਕੇ ਤੇ ਸੀ, ਕੱਲ ਤੇ ਅੱਜ ਦੇ ਪਾਣੀ 'ਚ ਕਿੰਨਾ ਕੁ ਡਿਫਰੈਂਸ ਵਧਿਆ ਜਾਂ ਘਟਿਆ?
ਨਹੀਂ, ਪਾਣੀ ਵਧਿਆ ਜੀ, ਅੱਜ ਦਾ ਤੇ ਪਾਣੀ ਵਧਿਆ। ਰਾਤੀ ਪਾਣੀ ਸਗੋਂ ਘੱਟ ਸੀ ਤੇ ਹੁਣ ਪਾਣੀ ਜ਼ਿਆਦਾ ਆ। ਤੇ ਬਾਕੀ ਇਹ ਹੁਣ ਡੀਸੀ ਸਾਹਿਬ ਅਜਨਾਲਾ ਆਏ ਸੀ ਤੇ ਉਹ ਦੱਸ ਕੇ ਗਏ ਆ ਵੀ ਡੇਢ ਕਿਊਸਕ ਪਾਣੀ ਹੋਰ ਛੱਡਤਾ ਆ ਤੇ 2 ਦਿਨ ਦਾ ਅਲਰਟ ਕੀਤਾ ਵੀ 2 ਦਿਨ ਦਾ ਵਿੱਚ ਖਤਰਾ ਆ ਅਜੇ ਵੀ। ਤੇ ਬਾਕੀ ਗਾਂਹ ਅੱਗੇ ਡੀਸੀ ਸਾਹਿਬ ਗਏ ਨੇ ਸਿੰਘੋ ਕੀ ਸਜਾਦੇ ਵਾਲੇ, ਇੱਧਰ ਇਸ ਸਾਈਡ ਤੇ ਗਏ ਨੇ, ਹੁਣ ਇੱਥੋਂ ਆਪਣਾ ਕਲੀਅਰ ਕਰ ਗਏ ਨੇ, ਵੇਖ ਕੇ ਗਏ ਆ ਤੇ ਮੌਕੇ ਦਾ ਜਾਇਜ਼ਾ ਕਰਕੇ ਗਏ ਆ। ਬਾਕੀ ਅੱਗੇ ਪਾਣੀ ਹੁਣ ਜਿਹੜਾ ਵਧਿਆ ਹੈ ਪਾਣੀ।
ਪ੍ਰਸ਼ਾਸਨ ਨੇ ਕਿਵੇਂ ਦੇ ਪ੍ਰਬੰਧ ਕੀਤੇ ਆ ਇਸ ਸਥਿਤੀ ਨਾਲ ਨਜਿੱਠਣ ਲਈ?
ਮੈਂ ਵੀ ਪਹਿਲੋਂ ਤਾਂ ਕੋਈ ਆਉਂਦਾ ਕੋਈ ਨਹੀਂਗਾ, ਜੇ ਆਉਂਦੇ ਨੇ ਤੇ ਜਦੋਂ ਪਾਣੀ ਆਉਂਦਾ ਉਦੋਂ ਕੁਛ ਨਹੀਂ ਕਰਦੇ, ਬਸ ਆਹ ਕਰ ਦਿਆਂਗੇ, ਜੇ ਕਰ ਦਿਆਂਗੇ, ਬਸ ਇੰਨੀ ਗੱਲ ਕਰਕੇ ਚਲ ਜਾਂਦੇ, ਮੁੜ ਕੇ ਫੇਰ ਕਿਸੇ ਨੇ ਕੁਛ ਨਹੀਂ ਆਉਣਾ।
ਲੋਕਾਂ ਨੂੰ ਅਲਰਟ ਕੀਤਾ ਗਿਆ ਸੀ ਇਸ ਸੰਬੰਧੀ ਪਹਿਲਾਂ?
ਹਾਂ, ਪਹਿਲਾਂ ਤਾਂ ਮੈਂ ਵੀ ਡੀਸੀ ਸਾਹਿਬ ਦਾ ਆਇਆ ਸੀ, ਉਤਨਾ ਜਿਹੜਾ ਗ੍ਰੰਥੀ ਮਲੂਕ ਸਿੰਘ ਆ, ਉਹਨਾਂ ਨੇ ਅਨਾਉਂਸਮੈਂਟ ਕਰਵਾਈ ਸੀ ਤੇ ਜਿਨ੍ਹਾਂ ਦੀਆਂ ਕੋਈ ਨੀਵੇਂ ਥਾਂ 'ਚ ਜਗ੍ਹਾ ਨੇ, ਉਹ ਉੱਚੀ ਥਾਂ ਹੋ ਜਾਓ। ਤੇ ਇਸ ਟਾਈਮ ਵੀ ਹੁਣ ਤੇ ਜੇ ਡੀਸੀ ਸਾਹਿਬ ਕਹਿ ਕੇ ਗਏ ਨੇ ਵੀ ਬੱਚਿਆਂ ਬੁੱਚਿਆਂ ਨੂੰ ਦਰਿਆ ਦੇ ਕੰਢੇ ਨਾ ਜਾਣ ਦਿਓ
ਲੋਕਾਂ ਦੇ ਵਿੱਚ ਕਿਵੇਂ ਦਾ ਮਾਹੌਲ ਲੱਗ ਰਿਹਾ ਹੈ, ਸਹਿਮ ਦਾ ਜਾਂ?
ਠੀਕ ਹੈ, ਨਹੀਂ ਲੋਕੀ ਤੇ ਤਕਰੀਬਨ 50 ਸਾਲ ਤੋਂ ਮੇਰੀ ਉਮਰ ਹੀ ਹੋ ਗਈ ਆ ਤੇ ਅਸੀਂ ਵਹਿੰਦੇ ਰਹੇ ਆ ਇਦਾਂ ਹੀ, ਤੇ ਸਾਨੂੰ ਤਾਂ ਨਹੀਂ ਡਰ ਲੱਗਦਾ, ਜਿਹੜਾ ਪਿੱਛੇ ਲੋਕਾਂ ਨੂੰ ਡਰ ਲੱਗਦਾ ਜ਼ਿਆਦਾ।
ਲੋਕਲ ਪ੍ਰਸ਼ਾਸਨ ਤੋਂ ਇਲਾਵਾ ਆਰਮੀ ਦੇ ਅਧਿਕਾਰੀਆਂ ਨੇ ਮੋਰਚਾ ਜਿਹੜਾ ਸਾਂਭਿਆ ਹੈ?
ਨਹੀਂ, ਆਰਮੀ ਵੀ ਰਾਤ ਦੇ ਆਰਮੀ ਵਾਲੇ ਵੀ ਆ ਗਏ ਨੇ ਤੇ ਪੰਜਾਬ ਪੁਲਿਸ ਵੀ ਇੱਥੇ ਹੀ ਆ, ਬਾਰਡਰ ਇੱਥੇ ਜਿਹੜੇ ਹੈਗਾ ਪੁਲਿਸ ਤੇ ਉੱਤੇ ਬੈਠੀ ਹੈ ਆਣ ਕੇ, ਉਹ ਆ ਜਿਹੜੀ ਛਾਣਬੀਨ ਕਰਕੇ ਆ ਕੇ ਲੰਘਣ ਦਿੰਦੇ, ਬਾਕੀ ਰੱਖ ਦਿੰਦੇ ਜਿਹਨੂੰ ਕੋਈ ਬਿਨਾਂ ਕਾਗਜ਼ਾਂ ਪੱਤਰਾਂ ਤੋਂ ਬਗੈਰ ਆਉਂਦਾ ਕੋਈ ਹੈਗਾ।
ਕੀ ਮੰਗ ਕਰਦੇ ਆਪਾਂ ਪ੍ਰਸ਼ਾਸਨ ਤੋਂ ਵੀ ਇਸ ਜੇ ਮੰਨ ਲਓ ਰੱਬ ਨਾ ਕਰੇ ਕੋਈ ਹੜ੍ਹ ਆ ਜਾਂਦਾ ਤੇ ਕੀ ਮੰਗ ਕਰੋਗੇ?
ਉਹਦੇ ਵਿੱਚ ਜਿਹੜਾ ਮਤਲਬ ਜਦੋਂ ਪਾਣੀ ਆ ਜਾਂਦਾ ਜ਼ਿਆਦਾ, ਕੋਈ ਨਾ ਕੋਈ ਹੈਲਪ ਕੀਤੀ ਜਾਵੇ ਤੇ ਜਿਹੜਾ ਖਰਾਬਾ ਕਿਸੇ ਦਾ ਹੋ ਜਾਏਗਾ ਉਹਦਾ ਖਰਾਬਾ ਦਿੱਤਾ ਜਾਵੇ।
ਆਪਣਾ ਕਿੱਥੇ ਖੜੇ ਜੀ ਇਸ ਵੇਲੇ?
ਦੀਨ। ਇਸ ਵੇਲੇ ਘੋਨੇਵਾਲ।
ਤੇ ਕਿਵੇਂ ਦਾ ਮਾਹੌਲ ਲੱਗਿਆ ਜਿਹੜਾ ਪਾਣੀ ਲੈ ਕੇ?
ਪਾਣੀ ਬਹੁਤ ਜ਼ਿਆਦਾ ਚੜ ਰਿਹਾ ਹੈ।
ਕੱਲ ਤੇ ਅੱਜ ਵਿੱਚ ਕਿੰਨਾ ਕੁ ਫਰਕ ਹੈ?
ਕੱਲ ਤੋਂ ਅੱਜ ਬਹੁਤ ਜ਼ਿਆਦਾ ਹੈ, ਜ਼ਿਆਦਾ ਪਾਣੀ ਚੜ ਰਿਹਾ ਹੈ।
ਜਿਹੜੇ ਤੁਹਾਡੇ ਦਰਿਆਓਂ ਪਾਰ ਤੁਹਾਡੇ ਜਿਹੜੇ ਤੁਹਾਡੇ ਗੁੱਜਰ ਭਾਈਚਾਰਾ ਲੋਕ ਕੀ ਹੋ ਗਏ ਸੁਰੱਖਿਅਤ ਥਾਂ ਕਿ ਉੱਥੇ?
ਆ ਗਏ, ਉੱਚੇ ਉੱਚੇ ਥਾਂ ਹੋ ਗਏ ਆ। ਅਜੇ ਵੀ ਪਾਣੀ ਦਾ ਮਾਹੌਲ ਬਹੁਤ ਖਰਾਬ ਹੈ।
ਕਿੰਨਾ ਕੁ ਸਹਿਮ ਦਾ ਮਾਹੌਲ ਲੱਗਿਆ?
ਮੌਤ ਬਹੁਤ ਖਰਾਬ ਹੈ, ਡੰਗਰਾਂ ਨੂੰ ਕੁਛ ਰਿਹਾ ਨਹੀਂ ਖਾਣ ਪੀਣ ਨੂੰ, ਡੰਗਰ ਉੱਚੇ ਥਾਂ ਡੱਕੇ ਆ, ਅਸੀਂ ਕੁਛ ਨਹੀਂ ਰਿਹਾ।
ਕੋਈ ਪ੍ਰਸ਼ਾਸਨ ਦਾ ਅਧਿਕਾਰੀ ਤੁਹਾਡੇ ਤੱਕ ਪਹੁੰਚਿਆ ਉਹਨਾਂ?
ਨਹੀਂ ਪਹੁੰਚਿਆ ਕੋਈ ਵੀ ਅਜੇ ਤੱਕ।
ਕੀ ਮੰਗ ਕਰਦੇ ਹੋ?
ਮੰਗ ਇਹੋ ਹੀ ਕਰਦੇ ਆ, ਪਾਣੀ ਬਹੁਤ ਜ਼ਿਆਦਾ ਹੋ ਗਿਆ, ਡੰਗਰਾਂ ਨੂੰ ਕਿਤੇ ਉੱਚਾ ਥਾਂ ਮਿਲ ਜਾ, ਸਾਨੂੰ ਕਿਤੇ ਗਰਾਊਂਡ ਕਰਾਉਣਾ ਚਾਹੇ ਡੰਗਰ ਡੱਕ ਸਕਦੇ ਆ। ਜੇ ਕਿਸੇ ਭੈਣ ਭਰਾ ਕੋਈ ਗਰਾਊਂਡ ਡੱਕੇ, ਉੱਥੇ ਡੰਗਰ ਸਾਡੇ ਜਾਣ ਨਹੀਂ ਦਿੰਦੇ, ਪਰ ਅਸੀਂ ਕਿੱਥੇ ਡੰਗਰ ਡੱਕੀਏ?
ਮਤਲਬ ਕਾਫੀ ਹਾਲਾਤ ਜਿਹੜੇ ਅਸਲੇ ਮਾੜੇ ਚੱਲ ਰਹੇ।
ਹਾਂ।
ਹਾਲਾਤ ਕਾਫੀ ਮਾੜੇ ਚੱਲ ਰਹੇ।
ਬਹੁਤ ਮਾੜੇ, ਬਹੁਤ ਮਾੜੇ ਚੱਲ ਰਹੇ।
ਦੇਖੋ ਜੀ, ਜੇ ਜਿਸ ਤਰ੍ਹਾਂ ਜੇ ਅੱਜ 1.5 ਲੱਖ ਕੱਲ ਕਹਿੰਦੇ ਪਾਣੀ ਛੱਡਿਆ ਗਿਆ ਵਾ, ਔਰ ਕੱਲ ਸਾਨੂੰ ਐਸਡੀਐਮ ਸਾਹਿਬ ਦਾ ਫੋਨ ਆਇਆ ਸੀ, ਕਹਿੰਦੇ ਜੀ 1,20,000 ਪਾਣੀ ਜਿਹੜਾ ਛੱਡਣਾ ਵਾ, ਤੇ ਉਹ ਤੇ ਪਾਣੀ ਮੇਰੇ ਖਿਆਲ ਇੱਕ ਉਹ ਤੇ ਦਰਿਆ ਦੇ ਵਿੱਚ ਵਿੱਚ ਨਿਕਲ ਚੱਲਿਆ ਅੱਜ। ਪਰ ਅੱਜ ਜਿਹੜੇ ਅੰਮ੍ਰਿਤਸਰ ਦੇ ਸਾਡੇ ਡੀਸੀ ਸਾਹਿਬ ਆਏ ਸੀ ਮੌਕੇ ਤੇ, ਹੁਣੇ ਤੁਹਾਡੇ ਤੋਂ ਪਹਿਲਾਂ 15-20 ਮਿੰਟ ਪਹਿਲਾਂ ਆਏ ਸੀ, ਪਰ ਉਹ ਦੱਸ ਕੇ ਗਏ ਵੀ ਅੱਜ 6 ਵਜੇ ਜਿਹੜਾ ਵਾ ਉਹ ਆਪਣਾ ਪਾਣੀ ਜਿਹੜਾ ਵਾ 1.5 ਲੱਖ ਕਿਊਸਕ ਛੱਡਿਆ ਗਿਆ। ਉਹ ਤੇ ਦਰਿਆ ਵਗੈਰਾ ਜਿਹੜਾ ਉਹਦਾ ਵੀ ਜਿਹੜਾ ਕਿਤੇ ਮਤਲਬ ਲੈਵਲ ਵਧਿਆ ਪਿਆ ਵਾ, ਤੇ ਖਤਰੇ ਵਾਲੀ ਗੱਲ ਤੇ ਕੋਈ ਨਹੀਂ ਹੈਗੀ, ਪਰ ਫਿਰ ਵੀ ਆਪਾਂ ਲੋਕਾਂ ਨੂੰ ਅਗਾਹ ਕਰਕੇ ਗਏ ਨੇ ਵੀ ਆਪਣਾ ਧਿਆਨ ਰੱਖਿਓ। ਤੇ ਤੁਹਾਡੀ ਵੀ ਬੜੀ ਮਿਹਰਬਾਨੀ ਹੈ, ਤੁਸੀਂ ਹਰ ਵਾਰੀ ਹੁਣ ਜਿੱਦਾਂ ਸਾਡੇ ਲੜਾਈ ਲੱਗੀ ਸੀ ਉਦੋਂ ਵੀ ਤੁਸੀਂ ਬੜੀਆਂ ਲਾਈਟਾਂ ਕੀਤੀਆਂ ਆ ਕੇ, ਹੁਣ ਆ ਕੇ ਦਰਿਆ ਦੇ ਆ ਕੇ ਜਿਹੜਾ ਹਰ ਵਾਰੀ ਜਿਹੜੀ ਸਾਡੀ ਸਮੱਸਿਆ ਸੁਣਦੇ ਹੋ। ਤੇ ਮੈਂ ਤੇ ਬੇਨਤੀ ਕਰਨੀ ਚਾਹਾਂਗਾ ਕਿ ਸਰਕਾਰਾਂ ਨੂੰ ਮੰਨ ਲਓ ਹੁਣ ਜਦੋਂ ਹੜ੍ਹ ਆ ਜਾਂਦਾ ਵਾ ਉਦੋਂ ਪ੍ਰਸ਼ਾਸਨ ਨੂੰ ਹੁਕਮ ਕਰ ਦਿੰਦੇ ਆ ਵੀ ਜਾ ਕੇ ਅਲਰਟ ਹੋ ਜਾਓ, ਪਰ ਜਿਸ ਤਰ੍ਹਾਂ ਸਾਡੇ ਵੇਖੋ ਧੁੱਸੀ ਬੰਨ੍ਹ ਇੱਕ ਆਰਮੀ ਨੇ ਬੱਧੀ ਆ ਦਰਿਆ ਰਾਵੀ ਦੇ ਨਾਲ ਨਾਲ, ਇਹਨੂੰ ਆਪਾਂ ਹੁਣ ਤੋਂ ਹੀ ਮੰਨ ਲਓ ਦਰਿਆ ਰਾਵੀ ਦੇ 2-4 ਦਿਨ ਬਾਅਦ ਨਿਕਲ ਜਾਣਾ ਵਾ, ਉਦੋਂ ਬਾਅਦ ਅਸੀਂ ਭੁੱਲ ਜਾਂਦੇ ਆ। ਇਹਨੂੰ ਜਿਹੜਾ ਹੁਣ ਤੋਂ ਹੀ ਜਿਹੜਾ ਵਾ ਇਹਦਾ ਧੁੱਸੀ ਪੱਕੀ ਕਰਕੇ ਚਾਹੇ ਸੈਂਟਰ ਸਰਕਾਰ ਨੂੰ ਚਾਹੀਦਾ ਵਾ, ਜੇ ਪੰਜਾਬ ਸਰਕਾਰ ਨੂੰ ਵੀ ਨਾਲ ਚਾਹੀਦਾ ਵਾ, ਇਹ ਵਾਜੇ ਤੇ ਸਾਡੇ ਇੱਕ ਤੇ ਫੌਜ ਦਾ ਜਿਹੜਾ ਡਿਫੈਂਸ ਜਿਹੜਾ ਵਾ ਬੜਾ ਪੱਕਾ ਹੋ ਜਾਂਦਾ ਵਾ, ਤੇ ਨਾਲ ਹੀ ਜਿਹੜਾ ਵਾ ਅਸੀਂ ਵੀ ਬਚ ਜਾਂਦੇ ਆ। ਜਿਹੜਾ ਰੋਜ਼ ਆ ਹੜ੍ਹ ਆ ਗਿਆ ਜੀ, ਆਪਾਂ ਮਾਲ ਡੰਗਰ ਤਾਂ ਕਰ ਲਓ। ਤੇ ਇਹ ਜਿਹੜੀ ਪ੍ਰੋਬਲਮ ਆ ਸਾਡੀਆਂ ਹਟ ਜਾਣ। ਤੇ ਸਰਕਾਰ ਨੂੰ ਮੈਂ ਬੇਨਤੀ ਇਹੋ ਕਰਾਂਗਾ ਵੀ ਤੁਸੀਂ ਨੂੰ ਜਿਹੜਾ ਬੰਨ, ਇਹਦੇ ਨਾਲ ਤਕਰੀਬਨ ਗੁਰਦਾਸਪੁਰ ਦੇ ਵੀ 15-20 ਪਿੰਡ ਤੇ ਅੰਮ੍ਰਿਤਸਰ ਦੇ ਵੀ ਜਿਹੜੇ ਪਿੰਡ ਆ ਉਹ ਬਚ ਜਾਂਦੇ ਜੇ ਤੁਸੀਂ ਨੂੰ ਪੱਕਾ ਕਰਕੇ ਪੱਥਰ ਲਾ ਕੇ ਪੱਕਾ ਕਰ ਦੇਣਾ ਤੇ ਸਾਰਾ ਕੁਝ ਵਧੀਆ ਕੰਮ ਹੋ ਜਾਂਦਾ ਜੀ।
ਪ੍ਰਸ਼ਾਸਨ ਦੇ ਕਿਵੇਂ ਨੇ ਆਪਣਾ ਵੀ ਕੀਤੇ ਨੇ ਪ੍ਰਬੰਧ ਕੀਤੇ ਨੇ ਇਸ ਸਥਿਤੀ ਨਾਲ ਨਜਿੱਠਣ ਲਈ?
ਪ੍ਰਸ਼ਾਸਨ ਨੇ ਵੇਖੋ ਜੀ, ਪ੍ਰਸ਼ਾਸਨ ਤੇ ਪੂਰਾ ਹੁਣ ਜ਼ੋਰ ਆਪਣਾ ਲਾ ਰਿਹਾ ਵਾ। ਪ੍ਰਸ਼ਾਸਨ ਨੇ ਹੁਣ ਇਹੋ ਹੀ ਆਪਣਾ ਗੱਟੇ ਵਗੈਰਾ ਭਰੇ ਨੇ। ਵੇਖੋ ਉਹਨਾਂ ਰਾਤ ਡੀ ਸਾਹਿਬ ਨੇ ਸਾਡੇ ਨੇ ਹੁਕਮ ਕੀਤਾ ਤਹਿਸੀਲਦਾਰ ਸਾਹਿਬ ਨੂੰ, ਐਸਡੀਐਮ ਸਾਹਿਬ ਨੂੰ ਸਾਡੇ, ਉਹ ਰਾਤ 1:30 ਵਜੇ ਇੱਥੇ ਸਾਡੇ ਕੋਲ ਆ ਗਏ ਸੀ। ਪਰ ਮੈਂ ਬੇਨਤੀ ਕੀਤੀ ਵੀ 1:30 ਵਜੇ ਆਉਣ ਦਾ ਕੋਈ ਰਾਤ ਨਹੀਂ ਮਤਲਬ ਕੋਈ ਫਾਇਦਾ ਹੋਣਾ, ਕਿਉਂਕਿ ਜਿਹੜਾ ਪਾਣੀ ਆ ਗਿਆ ਉਹ ਤਾਂ ਆ ਹੀ ਜਾਣਾ। ਐਸਡੀਐਮ ਸਾਹਿਬ ਚਾਹੇ ਆਪਣਾ ਹੋਰ ਕੋਈ ਸਾਡੇ ਜਿਹੜੇ ਮੁਲਾਜ਼ਮ ਆਉਂਦੇ ਨੇ, ਕੁਝ ਨਹੀਂ ਕਰ ਸਕਦੇ। ਇਹਨੂੰ ਜਿਹੜਾ ਪਹਿਲਾਂ ਪੱਕਾ ਕੀਤਾ ਜਾਵੇ ਤੇ ਕੋਈ ਲੋੜ ਹੀ ਨਹੀਂ ਆਉਣ ਦੀ ਪੈਂਦੀ। ਪ੍ਰਸ਼ਾਸਨ ਚਲੋ ਆਪਣੇ ਥਾਂ ਬਹੁਤ ਵਧੀਆ ਜਿਹੜਾ ਪ੍ਰਬੰਧ ਕੀਤਾ, ਸਾਰੇ ਲੋਕਾਂ ਨੂੰ ਅਲਰਟ ਵੀ ਕੀਤਾ ਵਾ ਤੇ ਜੋ ਵੀ ਮੁਹੱਈਆ ਕਰਾਉਣ ਲਈ ਜਾਂ ਉੱਚੇ ਨੀਵੇਂ ਥਾਂ ਜਾਣ ਲਈ ਉਹਨਾਂ ਨੇ ਪ੍ਰਬੰਧ ਕੀਤਾ ਵਾ, ਗੁਰਦੁਆਰੇ ਦਾ ਟਾਈਟ ਅਪ ਕੀਤਾ ਵਾ। ਪਰ ਪ੍ਰਮਾਤਮਾ ਕਰੇ ਸਾਨੂੰ ਇਹੋ ਜਿਹੀ ਲੋੜ ਹੀ ਨਾ ਪਵੇ, ਆਪੋ ਆਪਣਾ ਜਿਹੜਾ ਵਾ ਚੁੱਲ੍ਹਾ ਜਿਹੜਾ ਵਾ ਹਰ ਇੱਕ ਦਾ ਜਿਹੜਾ ਬਲੇ।
ਲੱਗਦਾ ਸਰ ਜਿਹੜਾ ਪਾਣੀ ਇੱਕਦਮ ਛੱਡਿਆ ਜਾਂਦਾ, ਹੌਲੀ ਹੌਲੀ ਛੱਡਿਆ ਜਾਏ ਤੇ ਇਹ ਜਿਹੜੀ ਸਥਿਤੀ ਦਾ ਜਿਹੜਾ ਨਾ ਹੀ ਵੇਖਣੀ ਪਏ।
ਇਹ ਵੇਖੋ ਡੈਮ ਤੇ ਜਿਹੜਾ ਮੰਤਰੀ ਸਾਹਿਬ ਨੂੰ ਵੀ ਬੇਨਤੀ ਕਰਨੀ ਚਾਹਾਂਗੇ, ਪ੍ਰਸ਼ਾਸਨ ਨੂੰ ਵੀ ਬੇਨਤੀ ਕਰਨੀ ਚਾਹਾਂਗੇ, ਜਿਹੜਾ ਪਾਣੀ ਯਕਦਮ ਛੱਡ ਦਿੰਦੇ ਉਹ ਨਹੀਂ ਛੱਡਣਾ ਚਾਹੀਦਾ। ਜੇ ਕੋਈ ਡੈਮ ਸਾਨੂੰ ਪਹਿਲਾਂ ਹੀ ਪਤਾ ਵੀ ਲੈਵਲ ਦੇ ਉੱਤੇ ਜਾਣਾ ਵਾ, ਉਹ 20-20 ਹਜ਼ਾਰ ਕਰਕੇ 50-50 ਹਜ਼ਾਰ ਕਰਕੇ ਛੱਡ ਦਿੱਤਾ ਜਾਵੇ ਤੇ ਆਹ ਜਿਹੜਾ ਨੁਕਸਾਨ ਕਦੇ ਵੀ ਨਾ ਹੋਵੇ। ਥੋੜ੍ਹਾ ਥੋੜ੍ਹਾ ਛੱਡੀ ਜਾਣ ਤੇ ਸਾਰਾ ਹੀ ਪਤਾ, ਕਿਉਂਕਿ ਜਿਹੜੇ ਉੱਥੇ ਅਫਸਰ ਬੈਠੇ ਨੇ ਉਹਨਾਂ ਨੂੰ ਪਤਾ ਵੀ ਪਾਣੀ ਮੀਂਹ ਪਿੱਛੇ ਪੈਣ ਡਿਆ ਵਾ ਤੇ ਪਾਣੀ ਵਧਣਾ ਵਧਣਾ ਵਾ, ਤੇ ਉਹਨਾਂ ਨੂੰ ਚਾਹੀਦਾ ਲੱਖ ਲੱਖ ਵੀ ਛੱਡੀ ਜਾਣ। ਸਾਡੇ ਰਾਵੀ ਦੇ ਵਿੱਚ ਤਾਂ ਲੱਖ ਜਿਹੜਾ ਵਿੱਚ ਵਿੱਚ ਨਿਕਲ ਜਾਂਦਾ ਵਾ। ਜਦੋਂ 2-2.5 ਲੱਖ 3 ਲੱਖ ਛੱਡਦੇ ਉਦੋਂ ਸਾਨੂੰ ਫਿਰ ਡਰ ਲੱਗਣ ਲੱਗ ਪੈਂਦਾ ਵੀ ਸਾਡੀਆਂ ਫਸਲਾਂ ਜਿਹੜੀਆਂ ਪਾਲੀਆਂ ਨੇ, ਕਿਉਂਕਿ ਆਪਾਂ ਜ਼ਿਮੀਂਦਾਰ ਤੇ ਫਸਲਾਂ ਦੇ ਮੁਤਾਬਕ ਹੀ ਸਾਲ ਬਾਅਦ ਸਾਨੂੰ ਹੁੰਦੀ ਆਸ ਵੀ ਇਹ ਫਸਲਾਂ ਤੋਂ ਅਸੀਂ ਆਹ ਕਰਾਂਗੇ, ਜੇ ਕਰਾਂਗੇ, ਰੋਟੀ ਪਾਣੀ ਵੀ ਸਾਡਾ ਉੱਥੋਂ ਹੀ ਚੱਲਦਾ ਵਾ। ਤੇ ਇਹਨਾਂ ਨੂੰ ਜਿਹੜਾ ਵਾ ਲੱਖ ਲੱਖ ਵੀ ਛੱਡੀ ਜਾਣ ਤਾਂ ਸਾਡੇ ਰਾਵੀ ਦੇ ਵਿੱਚ ਕੁਛ ਨਹੀਂ ਹੁੰਦਾ। ਜਦੋਂ ਯਕਦਮ 1.5-2 ਲੱਖ ਛੱਡ ਦਿੰਦੇ ਆ ਤੇ ਸਾਨੂੰ ਵੀ ਜਿਹੜਾ ਵਾ ਉਹ ਡਰ ਲੱਗਦਾ ਵਾ ਕਿ ਸਾਡੀਆਂ ਫਸਲਾਂ ਖਰਾਬ ਹੋਣਗੀਆਂ। ਇਹ ਗੌਰਮੈਂਟ ਨੂੰ ਜੀ ਇਹਦੇ ਵੱਲ ਧਿਆਨ ਦੇਣਾ ਚਾਹੀਦਾ ਜੀ।
ਆਰਮੀ ਨੇ ਵੀ ਮੋਰਚਾ ਜਿਹੜਾ ਸੰਭਾਲਿਆ ਇਸ ਚੀਜ਼ ਨੂੰ ਲੈ ਕੇ।
ਆਰਮੀ ਤੇ ਬਹੁਤ ਕਰਦੀ ਜੀ, ਆਰਮੀ ਨੇ ਧੁੱਸੀ ਆ ਜਿਹੜੀ ਵਧੀ ਆ, ਆਰਮੀ ਨੇ ਆਪਣੇ ਬਲਬੂਤੇ ਤੇ ਆਪਣੇ ਤੇਲ ਨਾਲ ਜਿਹੜੀ ਆ ਧੁੱਸੀ ਨਿੱਕੀ ਨਿੱਕੀ ਲਾਤੀ ਆ। ਅੱਗੇ ਥੋੜ੍ਹਾ ਜਿਹਾ ਸਾਡਾ ਕੋਈ ਜ਼ਿਮੀਂਦਾਰਾਂ ਦਾ ਹੈਗਾ ਵਾ ਪੈਲੀ ਦਾ, ਉਹ ਰੋਕੇ ਜੇ ਉਹ ਵੀ ਰੁਕ ਜਾਂਦਾ ਤੇ ਸਾਡਾ ਜਿਹੜਾ ਪਾਣੀ ਦਾ ਵਾ ਕੰਮ ਖਤਮ ਹੀ ਹੋ ਜਾਂਦਾ ਵਾ। ਤੇ ਬਾਕੀ ਮੀਂਹ ਪੈ ਜੇ ਤਾਂ ਸਰਕਾਰਾਂ ਵੀ ਕੁਛ ਨਹੀਂ ਕਰ ਸਕਦੀਆਂ। ਪਹਾੜਾਂ 'ਚ ਵੇਖੋ ਬੱਦਲ ਫਟ ਗਏ ਸੀ, ਉਹ ਕੁਛ ਨਹੀਂ ਕਰ ਸਕਦੇ। ਇਹ ਤੇ ਪ੍ਰਮਾਤਮਾ ਹੀ ਆ ਜਿਹੜਾ ਮਿਹਰ ਰੱਖੇ ਜੀ।